ਹੈਲੋ ਜੀ, ਸਤਿ ਸ਼੍ਰੀ ਅਕਾਲ ਇੱਕ ਵਾਰੀ ਸਾਰਿਆਂ ਨੂੰ। ਸੋ ਤੁਹਾਡਾ ਫਿਰ ਤੋਂ ਸਵਾਗਤ ਹੈ Mandy Harry YouTube channel 'ਚ। ਸੋ ਅੱਜ ਤੁਹਾਨੂੰ ਆਪਾਂ ਆਪਣੀ Basement Tour ਜਿਹੜਾ ਹੈ ਉਹ ਆਪਾਂ ਲੈ ਕੇ ਆਏ ਹਾਂ। ਸੋ ਇੱਥੇ ਕਿੱਦਾਂ ਦੀਆਂ ਬੇਸਮੈਂਟਾਂ ਹੁੰਦੀਆਂ ਵਾ, ਜਿੱਦਾਂ ਲੋਕੀ ਬਾਹਰੋਂ ਆਉਂਦੇ ਆ, ਸਟੂਡੈਂਟ ਆਉਂਦੇ ਆ। ਸੋ ਇੱਕ ਬੈੱਡਰੂਮ ਦੀ ਹੁੰਦੀ ਆ, ਦੋ ਬੈੱਡਰੂਮ ਦੀ ਹੁੰਦੀ ਆ ਬੇਸਮੈਂਟ। ਸੋ ਅੱਜ ਆਪਾਂ ਤੁਹਾਨੂੰ ਆਓ ਦਿਖਾਈਏ। ਸੋ ਸਭ ਤੋਂ ਪਹਿਲਾਂ ਇਹ ਸਾਡੀ ਕਾਰ ਆ, ਜੋ ਕਿ ਆਪਾਂ ਗਰੋਸਰੀ ਵਗੈਰਾ ਲੈਣ ਜਾਂਦੇ ਆ, ਇਹਦੇ ਤੇ ਹੀ ਲੈਣ ਜਾਂਦੇ ਆ। ਸੋ ਇਹ ਆਪਾਂ ਨੰਬਰ ਪਲੇਟ ਕਸਟਮਾਈਜ਼ ਕਰਵਾਈ ਸੀ। ਸੋ ਮਨਹਰ ਦਾ ਨਾਮ ਲਿਖਿਆ ਹੋਇਆ ਇਹਦੇ ਤੇ। ਤੇ ਆਓ, ਇਹ ਸਾਡਾ ਜਿਹੜਾ ਆ ਮੇਨ ਡੋਰ ਆ ਐਂਟਰੀ ਵਾਲਾ ਬੇਸਮੈਂਟ ਦਾ। ਆਓ ਅੰਦਰ ਚੱਲ ਕੇ ਦੇਖਦੇ ਆ। ਸੋ ਇਹਨੂੰ ਬੰਦ ਕਰ ਦਿੰਨੇ ਆ। ਇਹ ਸਾਡਾ ਸੈਕਿੰਡ ਡੋਰ ਆ, ਜੋ ਕਿ ਨੀਚੇ ਨੂੰ ਜਾਣ ਵਾਲਾ ਜਿਹੜਾ ਰਸਤਾ ਆ। ਸੋ ਪਹਿਲਾਂ ਖੋਲਦੇ ਸਟੇਅਰਸ ਆਉਂਦੀਆਂ ਹੈ, ਇਹ ਓਨਰ ਨੂੰ ਜਾਂਦੀਆਂ ਨੇ, ਜਿਹੜਾ ਉੱਪਰ ਓਨਰ ਰਹਿੰਦੇ ਨੇ, ਇਹ ਉਹਨਾਂ ਦਾ ਡੋਰ ਆ। ਸੋ ਆਪਾਂ ਨੀਚੇ ਚੱਲ ਕੇ ਆਓ ਦੇਖੀਏ। ਸੋ ਨੀਚੇ ਉਤਰਦੇ ਸਭ ਤੋਂ ਪਹਿਲਾਂ ਆਪਾਂ ਸ਼ੂਜ਼, ਆਪਣੀ ਚੱਪਲ ਵਗੈਰਾ ਇੱਥੇ ਰਿਮੂਵ ਕਰਦੇ ਹਾਂ, ਤਾਂ ਜੋ ਅੰਦਰ ਘੱਟਾ ਮਿੱਟੀ ਨਾ ਜਾਵੇ। ਇਹ ਬੇਬੀ ਗੇਟ ਆ, ਆਪਾਂ ਇਹ ਮਨਹਰ ਕਰਕੇ ਲਾਇਆ ਹੈ, ਉਹ ਉੱਪਰ ਜਾਂਦਾ ਆ, ਸੋ ਉਹਦੇ ਲਈ ਲਾਇਆ ਹੋਇਆ ਸੀਗਾ ਆਪਾਂ। ਨੀਚੇ ਸਟੇਅਰਸ ਉਤਰਦੇ ਆ ਸਾਡੀ ਕਿਚਨ ਆਉਂਦੀ ਆ ਤੇ ਨਾਲ ਹੀ ਸਾਡਾ ਲਿਵਿੰਗ ਏਰੀਆ ਹੈ। ਸੋ ਇਹ ਕਿਚਨ ਵਿੱਚ ਜਿਹੜਾ ਇਲੈਕਟ੍ਰੋਨਿਕ ਜਿਹੜਾ ਆ ਉਹ ਗੈਸ ਲੱਗਾ ਹੋਇਆ ਹੈ। ਕੈਨੇਡਾ ਵਾਲਿਆਂ ਨੂੰ ਤਾਂ ਪਤਾ ਹੋਣਾ, ਬਟ ਜਿਹੜੀ ਸਾਡੀ ਇੰਡੀਆ ਤੋਂ ਵੀਡੀਓ ਦੇਖ ਰਿਹਾ ਉਹਨਾਂ ਨੂੰ ਨਹੀਂ ਪਤਾ ਹੋਣਾ। ਸੋ ਇਹ ਸਵਿਚ ਆ ਤੇ ਨਾਲ ਹੀ ਸਾਡਾ ਇਨਬਿਲਡ ਓਵਨ ਆ। ਇਹ 'ਚ ਆਪਾਂ ਕੁਛ ਵੀ ਬਣਾ ਬਣੂ ਸਕਦੇ ਹਾਂ। ਉੱਪਰ ਐਗਜ਼ੌਸਟ ਲੱਗਾ, ਕਾਫੀ ਸਟੋਰੇਜ ਆ ਸਾਨੂੰ ਮਿਲੀ, ਮਤਲਬ ਵਧੀਆ ਵਾ, ਇਨਫ ਆ ਸਟੋਰੇਜ। ਨਾਲ ਹੀ ਸਾਨੂੰ ਫਰਿੱਜ ਮਿਲੀ ਆ। ਮਨਹਰ ਲੱਗਾ, ਪਾਪਾ ਬੈਠੇ ਨੇ ਉੱਥੇ, ਨਿਊਜ਼ ਦੇਖ ਰਹੇ ਨੇ। ਮਨਹਰ, ਮਨਹਰ ਹੈਲੋ ਕਰ ਦੋ।
ਮਨ ਹੈਲੋ ਕਰ ਦੋ। ਹੈਲੋ।
ਸੋ ਆਪਾਂ ਇੱਥੇ ਬਹਿ ਕੇ ਨਾਸ਼ਤਾ ਕਰਦੇ ਹਾਂ, ਮਤਲਬ ਲੰਚ ਡਿਨਰ ਸਾਡਾ ਇੱਥੇ ਹੀ ਹੁੰਦਾ। ਆਪਾਂ ਸਵੇਰ ਦੀ ਚਾਹ ਇੱਥੇ ਹੀ ਪੀਂਦੇ ਹਾਂ, ਤਾਰਕ ਮਹਿਤਾ ਲਾ ਕੇ ਨਾਲ। ਸੋ ਇਹਦੇ ਨਾਲ ਹੀ ਜਿਹੜੀ ਆ ਸਾਨੂੰ ਇਹ ਜਿਹੜੀ ਸਟੋਰੇਜ ਮਿਲੀ ਹੋਈ ਆ, ਸਟੋਰੇਜ ਮਿਲੀ ਹੋਈ ਆ। ਇੱਥੋਂ ਕੈਨੇਡਾ ਦੇ ਨਾ ਸਵਿਚ ਜਿਹੜੇ ਆ ਉਲਟੇ ਆ, ਉੱਪਰ ਨੂੰ ਔਨ ਹੁੰਦੇ ਆ। ਜਾਓ ਦੇਖੀਏ, ਇਹ ਸਾਡੀ ਸਟੋਰੇਜ ਰੂਮ ਆ, ਜੋ ਕਿ ਕਾਫੀ ਖੁੱਲ੍ਹਾ ਵਾ। ਇਹ 'ਚ ਸਾਡਾ ਗਰੋਸਰੀ ਦਾ, ਸ਼ੂ ਵਗੈਰਾ, ਬਾਕੀ ਝਾੜੂ, ਸਭ ਕੁਛ ਇੱਥੇ ਹੀ ਆਪਾਂ ਰੱਖਦੇ ਆ। ਸੋ ਸੈਕਿੰਡ ਜਿਹੜਾ ਇਹ ਮਕੈਨੀਕਲ ਰੂਮ ਆ, ਇਹਦੇ ਵਿੱਚ ਆਪਾਂ ਆਪਣੇ ਬੈਗ ਵਗੈਰਾ ਰੱਖੇ ਹੋਏ ਆ। ਸੋ ਇੱਥੇ ਸਾਨੂੰ ਜਿਹੜੀ ਇੱਕ ਇਹਦੇ ਵਿੱਚ ਵਾਸ਼ਰ ਐਂਡ ਡਰਾਇਰ ਸਾਨੂੰ ਮਿਲਿਆ ਹੋਇਆ ਇਨਕਲੂਡਿਡ। ਸੋ ਇਹਦੇ 'ਚ ਆਪਾਂ ਕੱਪੜੇ ਧੋਂਦੇ ਆ ਤੇ ਇਹਦੇ 'ਚ ਆਪਾਂ ਸੁਕਾਉਂਦੇ ਆ। ਸੋ ਇੱਥੇ ਮਕੈਨਿਕ ਵਾਲੇ ਰੂਮ 'ਚ ਇਹਨਾਂ ਦਾ ਸਮਾਨ ਆ ਮੇਨ, ਜੋ ਵੀ ਆ, ਸਵਿਚ ਵਗੈਰਾ ਲੱਗੇ ਹੋਏ ਆ, ਜੋ ਸਾਰਾ ਕੁਝ ਇੱਥੇ ਆ। ਮਸ਼ੀਨ ਫਰਨਸ ਵਾਲੀ ਆ। ਇਹਦੇ ਵਿੱਚ ਜੋ ਵੀ ਉੱਪਰ ਗੈਸ ਜਾਂ ਲਾਈਟਾਂ ਵਗੈਰਾ ਚੱਲਦੀਆਂ ਜਾਂ ਕੁਝ ਵੀ ਆ, ਹੀਟ ਵਗੈਰਾ ਚੱਲਦੀ ਆ, ਉਹ ਇੱਥੋਂ ਹੀ ਆ। ਤੇ ਇਹ ਜਿਹੜਾ ਮੇਨ ਆ, ਜਿਹੜਾ ਸਾਡਾ ਸਵਿਚ, ਇੰਡੀਆ 'ਚ ਵੀ ਆਪਾਂ ਦੇਖਿਆ ਹੋਊਗਾ ਕਿ ਮੇਨ ਜਿਹੜੇ ਸਵਿਚ ਬੋਰਡ ਉਹ ਇਹਦੇ ਵਿੱਚ ਆ, ਸਾਰੇ ਘਰ ਦੇ ਜਿਹੜੇ ਵੀ ਆ ਉੱਪਰਲੇ ਨੀਚੇ ਜੋ ਵੀ ਆ। ਸੋ ਇੱਥੇ ਇਹਨਾਂ ਨੇ ਤੁਸੀਂ ਵੇਖ ਸਕਦੇ ਹੋ ਕਿ ਜਿਹੜੀਆਂ ਉੱਪਰ ਛੱਤਾਂ ਵਾ, ਉਹ ਏਦਾਂ ਹੀ ਹੁੰਦੀਆਂ ਵਾ। ਸੋ ਜਿੱਦਾਂ ਇੱਥੇ ਬੋਰਡ ਲਾ ਦਿੰਦੇ ਆ, ਇੱਥੇ ਨਹੀਂ ਲੱਗਾ ਹੋਇਆ ਕਿਉਂਕਿ ਇਹਦਾ ਕੋਈ ਕੰਮ ਨਹੀਂ ਹੈਗਾ, ਸੋ ਏਦਾਂ ਹੀ ਛੱਡਿਆ ਹੋਇਆ ਇਹਨੂੰ। ਸੋ ਆਓ ਤੁਹਾਨੂੰ ਆਪਾਂ ਰੂਮ ਦਿਖਾਉਂਦੇ ਆ। ਰੂਮ ਤੋਂ ਪਹਿਲਾਂ ਜਿਹੜਾ ਵਾਸ਼ਰੂਮ ਆਉਂਦਾ ਹੈ, ਆਪਾਂ ਸਟੇਅਰਸ ਉਤਰ ਕੇ ਨਾਲ ਹੀ ਵਾਸ਼ਰੂਮ ਹੈ। ਸੋ ਇਹ ਸਾਡਾ ਵਾਸ਼ਰੂਮ ਹੈ, ਸਟੈਂਡਿੰਗ ਸ਼ਾਵਰ ਐਂਡ ਇੱਥੇ ਵਾਸ਼ ਬੇਸਿਨ ਵਗੈਰਾ ਲੱਗੀ ਹੋਈ ਆ। ਮੋਸਟਲੀ ਬੇਸਮੈਂਟਾਂ ਵਿੱਚ ਸਟੈਂਡਿੰਗ ਸ਼ਾਵਰ ਜਿਹੜਾ ਉਹ ਨਹੀਂ ਲੱਗਾ ਹੁੰਦਾ, ਸੋ ਇਹਦੇ ਵਿੱਚ ਲੱਗਾ ਹੋਇਆ ਵਾ। ਸੋ ਫਸਟ ਪਹਿਲਾਂ ਆਉਂਦਾ ਸਾਡਾ ਰੂਮ। ਕਾਫੀ ਖੁੱਲਾ ਰੂਮ ਹੈ, ਕਿੰਗ ਸਾਈਜ਼ ਬੈੱਡ ਲੱਗਾ ਹੋਇਆ। ਇੱਧਰ ਸਾਨੂੰ ਕਲੋਜ਼ਟ ਮਿਲੀ ਹੋਈ ਆ, ਕਲੋਜ਼ਟ ਵੀ ਕਾਫੀ ਖੁੱਲੀ ਆ। ਮੇਰਾ ਤੇ ਮਨਹਰ ਦੇ ਕੱਪੜੇ ਇੱਥੇ ਹੀ ਆ। ਸੋ ਇੱਥੇ ਜਿਹੜੇ ਮਨ ਆ, ਜੋ ਕਿ ਮੈਂਡੀ, ਉਹ ਕੰਮ ਕਰਦੇ ਆ ਆਪਣਾ ਆਫਿਸ ਦਾ। ਇਹਨਾਂ ਨੇ ਆਪਣਾ ਪੂਰਾ ਸੈਟਅਪ ਕੀਤਾ ਹੋਇਆ ਆਫਿਸ ਦਾ। ਸੋ ਇੱਥੇ ਬਹਿ ਕੇ ਸਵੇਰ ਤੋਂ ਸ਼ਾਮ ਇਹਨਾਂ ਦੀ ਇੱਥੇ ਲੰਘ ਜਾਂਦੀ ਆ। ਸੋ ਸੈਕਿੰਡ ਰੂਮ ਹੈਗਾ ਵਾ ਮੰਮਾ ਪਾਪਾ ਦਾ। ਮੰਮੀ ਬੈਠੇ ਹੋਏ ਨੇ, ਸਤਿ ਸ਼੍ਰੀ ਅਕਾਲ। ਸੋ ਇਹ ਮੰਮਾ ਦਾ ਰੂਮ ਆ, ਮੰਮਾ ਪਾਪਾ ਦਾ। ਸੋ ਇੱਥੇ ਬੈੱਡ ਲੱਗਾ ਆ। ਇੱਥੇ ਇੱਕ ਵੱਖਰੀ ਜਿਹੜੀ ਆ ਉਹ ਅਲਮਾਰੀ ਰੱਖੀ ਹੋਈ ਆ, ਜੋ ਕਿ ਮੰਮਾ ਪਾਪਾ ਦੇ ਇਹਦੇ ਵਿੱਚ ਕੱਪੜੇ ਆ। ਤੇ ਆਹ ਵਾਲੀ ਕਲੋਜ਼ਟ ਜਿਹੜੀ ਆ, ਇਹਦੇ ਵਿੱਚ ਮਨ ਦੇ ਕੱਪੜੇ ਆ ਸਾਰੇ ਟੋਟਲੀ। ਸੋ ਇਦਾਂ ਹੀ ਸਾਡੀ ਬੇਸਮੈਂਟ ਦਾ ਜਿਹੜਾ ਟੂਰ ਆ ਉਹ ਐਂਡ ਹੁੰਦਾ ਆ। ਤੇ ਹੁਣ ਤੁਹਾਨੂੰ ਮੈਂਡੀ ਦੱਸਣਗੇ ਕਿ ਆਪਾਂ ਕੀ Rent ਦਿੰਨੇ ਆ ਇੱਥੇ, ਕੀ ਪ੍ਰਾਈਸ ਆ, ਬਾਹਰ ਕਿੰਨਾ ਪ੍ਰਾਈਸ ਆ, ਆਪਾਂ ਕਿੰਨਾ ਦਿੰਨੇ ਆ।
ਲਓ ਜੀ, ਸੋ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ। ਤੇ ਤੁਸੀਂ ਬੇਸਮੈਂਟ ਦਾ ਟੂਰ ਕਰ ਹੀ ਲਿਆ ਵਾ ਸਾਰਾ, ਵੇਖ ਹੀ ਲਿਆ ਵਾ। ਬਹੁਤ ਸੋਹਣੀ ਬੇਸਮੈਂਟ ਬਣੀ ਆ। ਮੈਂ ਹੋਰ ਵੀ ਬੇਸਮੈਂਟਾਂ ਵੇਖੀਆਂ ਨੇ, ਬਟ ਇਹ ਬ੍ਰੈਂਡ ਨਿਊ ਬੇਸਮੈਂਟ ਬਣੀ ਆ। ਤੇ ਆਪਾਂ ਪਹਿਲੇ ਹੀ ਆਏ ਸੀਗੇ ਇਸ ਬੇਸਮੈਂਟ 'ਚ ਨਾ, ਤੇ ਤੁਸੀਂ ਵੇਖ ਹੀ ਲਿਆ ਵਾ ਕਿਚਨ ਕਿੰਨਾ ਵਧੀਆ ਸੈਟਅਪ ਆ, ਹਰ ਇੱਕ ਚੀਜ਼ ਵਧੀਆ ਪ੍ਰੋਪਰਲੀ ਬਣਾਈ ਗਈ ਆ, ਮਤਲਬ ਪ੍ਰੋਪਰ ਪੈਸਾ ਖਰਚਿਆ ਗਿਆ ਬੇਸਮੈਂਟ 'ਚ। ਤੇ ਰਹਿਣ ਦਾ ਵੀ ਸਾਨੂੰ ਮਜ਼ਾ ਆ ਰਿਹਾ ਵਾ ਤੇ ਵਧੀਆ ਲੱਗ ਰਿਹਾ ਬੇਸਮੈਂਟ 'ਚ ਵੀ। ਤੇ ਬਾਕੀ ਕਰੀਏ ਆਪਾਂ Rent ਦੀ ਗੱਲ। Rent ਕੈਲਗਰੀ 'ਚ ਵੈਸੇ ਤਾਂ ਕਾਫੀ ਵੱਧ ਗਿਆ ਹੋਇਆ ਅੱਗੇ ਨਾਲੋਂ, ਤੇ 1500 1600 Rent ਵੀ ਚੱਲ ਰਿਹਾ ਹੈ ਬੇਸਮੈਂਟਾਂ 2 ਬੈੱਡਰੂਮ ਦਾ, ਤੇ ਨਾਲ ਯੂਟਿਲਿਟੀਆਂ ਅਲੱਗ ਲੈਂਦੇ ਨੇ। 40% ਯੂਟਿਲਿਟੀ ਹੁੰਦੀ ਆ, 60% ਓਨਰ ਦਿੰਦਾ ਹੈ। ਬਟ ਸਾਡੀ ਵਾਲੀ ਬੇਸਮੈਂਟ ਭਾਜੀ ਹੁਣੀ ਬਹੁਤ ਚੰਗੇ ਨੇ ਉੱਪਰ, ਸਾਰੀ ਫੈਮਿਲੀ ਬਹੁਤ ਚੰਗੀ ਆ, ਤੇ ਸਾਨੂੰ ਇਹਨਾਂ ਨੇ ਮਤਲਬ ਉਹ ਸ਼ੁਰੂ ਤੋਂ ਜੋ 1400 ਚੱਲ ਰਿਹਾ ਵਾ ਓਨਾ ਹੀ Rent ਹੈ, ਕੋਈ ਯੂਟਿਲਿਟੀ ਨਹੀਂ ਸਾਡੇ ਕੋਲ ਲੈਂਦੇ। ਤੇ ਇਹ ਓਨਰ ਓਨਰ ਤੇ ਡਿਪੈਂਡ ਕਰਦਾ ਵਾ ਤੁਹਾਡੇ, ਹਨਾ। ਤੇ ਕਿਉਂਕਿ ਸਟੂਡੈਂਟ ਆਉਂਦੇ ਆ, ਹਰ ਕੋਈ ਆਉਂਦਾ ਵਾ, ਸਟਾਰਟਿੰਗ ਤੇ ਚਲੋ ਇੰਨਾ ਬਜਟ ਨਹੀਂ ਹੁੰਦਾ, ਬਟ ਤੁਹਾਨੂੰ ਜੇ ਓਨਰ ਵਧੀਆ ਮਿਲ ਜਾਣ ਤੇ ਤੁਹਾਡਾ ਰਹਿਣਾ ਬਹੁਤ ਵਧੀਆ ਹੋ ਜਾਂਦਾ। ਤੇ ਸਾਡਾ ਉਦੋਂ ਦਾ ਉਹੀ ਚੱਲ ਰਿਹਾ ਵਾ Rent, ਤੇ ਸਾਡੇ ਤੋਂ ਕੋਈ ਇਨਕਰੀਮੈਂਟ ਨਹੀਂ, ਕੋਈ ਕੁਛ ਨਹੀਂ ਲਿਆ ਉਹਨਾਂ ਨੇ। ਤੇ ਇਹ ਦੇਖੋ ਰਿਲੇਸ਼ਨ ਬਿਲਡ ਅਪ ਹੁੰਦੇ ਨੇ ਇੱਦਾਂ ਹੀ, ਤੇ ਸਾਨੂੰ ਤਾਂ ਬਹੁਤ ਚੰਗਾ ਲੱਗਦਾ ਇਹਨਾਂ ਨਾਲ ਰਹਿਣ ਦਾ, ਇੱਕ ਫੈਮਿਲੀ ਰਿਲੇਸ਼ਨ ਬਣਿਆ ਹੋਇਆ ਹੈ, ਠੀਕ ਹੈ। ਤੇ ਉਹ ਚੀਜ਼ਾਂ ਮੈਟਰ ਕਰਦੀਆਂ ਨੇ ਇੱਥੇ ਜਦੋਂ ਆਪਾਂ ਆਉਂਦੇ ਹਾਂ ਸਾਰੀ ਜਗ੍ਹਾ। ਤੇ ਵੈਸੇ ਤਾਂ ਮੇਰੀ ਸਾਰਿਆਂ ਨਾਲ ਗੁਜ਼ਾਰਿਸ਼ ਆ ਤੇ ਇੱਦਾਂ ਹੀ ਸਾਰਿਆਂ ਦਾ ਬਣੇ ਤੇ ਵਧੀਆ ਲੱਗਦਾ। ਤੇ ਬਾਕੀ ਖਰਚੇ ਹੋਰ ਵੀ ਹੈਗੇ ਨੇ ਕੈਨੇਡਾ 'ਚ, ਉਹ ਮੈਂ ਤੁਹਾਨੂੰ ਹੋ ਸਕਦਾ ਨੈਕਸਟ ਵੀਡੀਓ 'ਚ ਤੁਹਾਨੂੰ ਮੈਂ ਦੱਸਾਂਗਾ ਕਿ ਆਪਣਾ ਕਾਰ ਦਾ ਇੰਸ਼ੋਰੈਂਸ ਕਿੱਦਾਂ ਜਾਂਦਾ ਵਾ, ਹੋਰ ਚੀਜ਼ਾਂ ਖਰਚੇ ਪਾਣੀ ਕੀ ਹੁੰਦੇ ਆ ਇੱਥੇ ਕੈਨੇਡਾ ਦੇ, ਉਹ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰੂੰਗਾ ਤੁਹਾਨੂੰ ਮੈਂ ਨੈਕਸਟ ਵੀਡੀਓ 'ਚ। ਤੇ ਬਾਕੀ ਧੰਨਵਾਦ, ਇਹ ਸੀਗਾ ਸਾਡਾ ਬੇਸਮੈਂਟ ਦਾ ਟੂਰ, ਤੇ ਹੋਪਫੁਲੀ ਤੁਹਾਨੂੰ ਵਧੀਆ ਲੱਗਾ ਹੋਵੇਗਾ। ਤੇ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਲੱਗਾ। ਤੇ ਸਤਿ ਸ਼੍ਰੀ ਅਕਾਲ, ਰੱਬ ਰਾਖਾ।